ਜਵਾਬ ਨਹੀਂ ਦਿਓ, ਜਵਾਬ ਦਿਓ ਫਿਰ।
ਜਵਾਬ ਦਿੰਨਾ, ਜਵਾਬ ਦਿੰਨਾ, ਜਵਾਬ ਦਿੰਨਾ।
ਸਾਨੂੰ ਕਿਉਂ ਰੋਕਿਆ ਯਾਰ?
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਆ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, Hans Raj Hans ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੇ ਗਿਆ ਨਾ ਮੈਂ।
ਹਾਂਜੀ। ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਹੈ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ।
ਬੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾ ਕਿਸੇ ਐਮਪੀ ਨੇ ਪੜਿਆ, ਨਾ
ਪੁਰਾਣੇ ਹੋ ਗਏ ਚੁਣ ਕੇ।
ਬੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ ਸਾਨੂੰ। ਮੈਂ ਦੱਸੋ ਜੀ, ਸ਼ੁਭਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ। ਦੂਸਰਾ ਜਵਾਬ ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਸ਼ੁਭਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਵੇ।
ਉਹ ਸਰ, ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ, ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ।
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ,
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਬ ਸਾਡੇ ਤੇ ਵਰਤਾਏ ਗਏ। 1993 ਚ ਫੈਸਲਾ ਹੋਇਆ ਕਿ ਉਹ ਸਰਹੱਦਾਂ ਤੇ ਨਹੀਂ ਚੱਲਣਗੇ, ਉਹ ਸਾਡੇ ਤੇ
ਹਾਂਜੀ, ਫਿਰ
ਉਹ ਬੰਬ ਕਿਉਂ ਚਲਾਏ?
ਚਲਾਏ ਗਏ।
ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ ਪੰਜ ਨਾਂ ਦਿੱਤੇ ਸਾਹਿਬ ਜੀ, ਪੰਜ ਨਾਂ।
ਉਹ ਸਰ, ਦੱਸੋ ਦੱਸੋ,
ਭਾਜੀ, ਬਾਈ ਜੀ ਸੁਣ ਲਓ, ਪੰਜ ਨਾਂ ਦਿੱਤੇ ਸੀ, ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪ੍ਰਤੀਤ ਹੈਗੀ ਹੈ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ,
ਕਿਹੜੇ ਦਿਨਾਂ ਦੀ?
ਜਿਹਨਾਂ ਦਿਨਾਂ ਦੀ
ਨਹੀਂ ਨਹੀਂ,
ਅਸੀਂ ਹੁਣ ਦੀ ਗੱਲ ਦਾ ਜਵਾਬ
ਜਿਹਨਾਂ
ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਕਰਦੇ ਜੀ, ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ ਵੀ
ਮੰਗਦੇ ਹਾਂ, ਅਸੀਂ ਹੁਣ ਦੀ ਗੱਲ ਦਾ ਜਵਾਬ।
ਜਿਹੜਾ ਹੁਣ ਅੰਦੋਲਨ ਹੈ।
ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਮੈਂ ਪਹਿਲਾਂ ਕੀਤਾ।
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲ ਦੱਸੋ, ਚਲੋ ਦੱਸੋ ਦੱਸੋ ਦੱਸੋ।
ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ? ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲੋਂ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦਿਓ।
ਜੀ ਤੇ ਲੋਕਾਂ ਵਾਸਤੇ ਟਾਈਮ ਹੈ ਨਹੀਂ।
ਨਹੀਂ, ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ।
ਚਲੋ ਚਲੋ, ਦੱਸੋ ਤੁਸੀਂ ਦੱਸੋ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ। ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਿਓ।
ਸਰ, ਉਹ ਗੱਲ ਵੱਖਰੀ ਆ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਤੇ ਜਾਣ ਤੋਂ ਰੋਕਣਾ।
ਉਹ ਭਰਾ ਮੇਰੇ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾ ਪਹਿਲਾ ਜਵਾਬ ਸੋਥੋਂ,
ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੀ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ।
ਦੱਸੋ
ਜਾ ਸਕਦੇ ਕਿ ਨਹੀਂ ਜਾ
ਬਕਾਇਦਾ ਜਾ ਸਕਦੇ
ਤੇ
ਸਕਦੇ?
ਆ, ਜਾ
ਤੇ
ਰੋਕਿਆ ਕਿਉਂ?
ਸਕਦੇ ਆ।
ਫਿਰ ਰੋਕਣ ਵਾਲੇ ਕੌਣ ਸੀ?
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਆ,
ਨਹੀਂ ਨਹੀਂ, ਗਲਤ ਫਹਿਮੀ ਹੋ ਗਈ,
ਨਹੀਂ ਨਹੀਂ, ਪਹਿਲਾਂ ਤਾਂ
ਜਾਂ ਗੱਲਬਾਤ ਸਖਤ ਢੰਗ ਤੋਂ ਹੋ ਗਈ ਆ, ਜਾਂ
ਉਹ ਦੂਰ ਕਰੀਏ, ਉਹ ਕਰੋ ਦੂਰ।
ਨਹੀਂ ਨਹੀਂ
ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਸੀ।
ਸਰ, ਸ਼ੁਭ ਕਾਰਜ ਨੂੰ ਗੋਲੀ ਕਿਉਂ ਮਾਰੀ?
ਮੈਂ ਕਹਿਣਾ ਸਾਡੇ ਅੱਗੇ ਚੈਨਲ ਆਏਗੇ, ਸਾਡੇ
ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ।
ਤੁਸੀਂ ਗੋਲੀ ਕਿਉਂ ਮਾਰੀ?
ਅੱਗੇ ਅਥਰੂ ਗੈਸ ਚਲਾਏਗੇ।
ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਦੀ ਗੱਲ ਵੀ ਮਾਰੀਆਂ ਕਿਉਂ?
ਮਾਰੀਆਂ ਕਿਉਂ,
ਉਹਦਾ ਜ਼ਿੰਮੇਵਾਰ ਕੌਣ ਆ?
ਤੁਸੀਂ ਤੁਸੀਂ ਹੱਥ ਪਾ ਕੇ ਬੈਠੇ
ਉਹਦੀ ਇਨਕੁਆਇਰੀ ਹੋ ਰਹੀ ਆ।
ਨਹੀਂ ਨਹੀਂ, ਸ਼ੁਭ ਕਰਨ ਦਾ ਕਾਤਲ ਕੌਣ ਮੰਨਦੇ ਜੀ?
ਜੇ, ਸਾਡੀਆਂ ਜਾਨਾਂ ਜਾ ਰਹੀਆਂ।
ਕਿਹਨੂੰ ਕਾਤਲ ਮੰਨਦੇ?
ਤੁਸੀਂ ਨਾਲ ਸੀ?
ਹਾਂ, ਅਸੀਂ ਨਾਲ ਸੀ, ਮੈਂ
ਤੁਸੀਂ ਨਾਲ
ਅਸੀਂ ਮੈਂ ਤਾਂ
ਨਾਲ ਸੀ।
ਸੀ।
ਹਾਂਜੀ।
ਕੀ ਗੱਲ ਕੀ ਹੋਈ ਸੀ?
ਆਹ ਡਾਇਰੈਕਟ ਸ਼ੂਟ ਕੀਤਾ ਪੁਲਿਸ ਨੇ ਜੀ ਇਹ।
ਇਹ ਬਹੁਤ ਬੁਰੀ ਗੱਲ ਹੈ,
ਤੇ ਕੀ ਉਹਦਾ
ਵੀਡੀਓ ਵੀਡੀਓ ਵਾਇਰਲ ਹੋਈ
ਬਹੁਤ
ਕਾਤਲ ਕਿਹਨੂੰ ਮੰਨਦੇ
ਏ,
ਬੁਰੀ ਗੱਲ ਹੈ,
ਉਹਦਾ?
ਬੰਦੇ ਦਾ ਨਾਂ ਸਾਬਤ ਕਰਕੇ ਦਿੱਤਾ ਬਿਆਸ ਮੁਲਾਜ਼ਮ ਨੇ ਕੋਈ
ਇੱਕ ਮਿੰਟ,
ਬਹੁਤ ਗੈਰ ਇਨਸਾਨੀ ਗੱਲ ਹੈ।
ਉਹਦਾ ਕਾਤਲ ਕਿਹਨੂੰ ਮੰਨਦੇ ਹੋ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦੇ ਆ।
ਸਰ ਉਹਨੂੰ ਦਾ ਸਜ਼ਾ ਸੀ, ਅਸੀਂ ਉਹਦਾ ਨਾਮ
ਉਹ ਕਿਹਦਾ ਅਧਿਕਾਰੀ ਸੀ?
ਹਾਂਜੀ,
ਦਿੱਤਾ।
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ।
ਅੱਛਾ, ਮੈਂ ਤੁਹਾਡੇ ਇੱਕ ਸਵਾਲ ਕਰਦਾ, ਇੱਕੋ ਮਿੰਟ।
ਹਾਂਜੀ ਜੀ
ਬਹਿਬਲ ਕਲਾਂ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਦੋਂ ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ
ਜੀ।
ਗ੍ਰਹਿ ਮੰਤਰਾਲਾ
ਆ, ਮੰਨਦੇ ਸੀ ਨਾ ਜੀ? ਇੱਕ ਮਿੰਟ, ਸਾਡਾ ਸਵਾਲ ਪੁੱਛੋ, ਮੇਰਾ ਸਵਾਲ ਸੁਣੋ ਜੀ।
ਮੈਨੂੰ ਨਾ ਕਿਸੇ ਪਾਰਟੀ ਦਾ, ਨਾ ਕਿਸੇ ਹੋਰ ਦਾ। ਹਾਂਜੀ, ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ।
ਆਪਾਂ ਇਹ ਕਹਿੰਦੇ ਸੀ ਨਾ ਮੁੱਖ
ਬੇਟੇ, ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ ਨਹੀਂ
ਨਹੀਂ ਨਹੀਂ ਸਰ,
ਜਵਾਬ, ਸਾਡੀ ਗੱਲ ਦਾ ਜਵਾਬ
ਯਾਰ,
ਜਵਾਬ ਦਿਓ।
ਕੋਈ ਨਹੀਂ ਆਇਆ ਤੁਹਾਨੂੰ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ। ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਝ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ,
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੋਂ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ, ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ, ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ, ਇਹ ਤੋਂ
ਇਦੋਂ ਵੱਧ ਨਿਮਰ ਕੀ ਹੋਊਗਾ?
ਉਹ 13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ
ਸ਼ਾਂਤੀ ਵਾਲਾ ਮਿਲਣਾ
ਹਾਂਜੀ।
ਆਪਣੀਆਂ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ।
ਜਵਾਬ।
ਹਿੰਦੁਸਤਾਨ ਇੱਕ ਅਜਿਹਾ ਦੇਸ਼ ਹੈ ਜਿੱਥੇ ਸਭ ਤੋਂ ਘੱਟ ਲੇਬਰ ਰੇਟ ਹੈ। ਅਸੀਂ ਆਵਾਜ਼ ਚੁੱਕੀ ਹੈ ਕਿਸਾਨਾਂ ਦੀ, ਅਸੀਂ ਆਵਾਜ਼ ਚੁੱਕੀ ਹੈ ਮਜ਼ਦੂਰਾਂ ਦੀ। ਆ ਮੰਗ ਹੈ, 11 ਨੰਬਰ ਤੇ ਵੇਖ ਲਓ। ਅਸੀਂ ਇਹ ਗੱਲ ਕਹੀ ਹੈ ਤੇਰੀ ਸਰਕਾਰ ਨੂੰ ਕਿ ਮਨਰੇਗਾ ਨੂੰ 200 ਦੇ ਲਾਗੂ ਕਰੇ, 700 ਰੁਪਈਆ ਦਿਹਾੜੀ ਹੋਵੇ ਸਾਡੇ ਮਜ਼ਦੂਰ ਵੀਰ ਦੀ। ਇਸ ਹੋਟਲ ਦੇ ਗੱਦਾਰ ਮਾਲਕ ਮੁਰਦਾਬਾਦ, ਹੋਟਲ ਨੂੰ ਠੇਕੇ ਤੇ ਲੈਣ ਵਾਲੇ ਗੱਦਾਰ ਪੰਜਾਬੀ ਮੁਰਦਾਬਾਦ, ਇਹਨਾਂ ਗੱਦਾਰਾਂ ਨੂੰ ਮੁਰਦਾਬਾਦ। ਮੈਂ ਇਹ ਪੁੱਛਣਾ ਚਾਹਣਾ Hans Raj Hans ਨੂੰ। ਸਾਡੇ ਵਿੱਚ ਪਿੰਡ ਨੂੰ ਇੱਕ ਗੱਲ ਦੇ ਬਿਨਾਂ ਕੋਈ ਜਵਾਬ ਨਹੀਂ ਹੈ ਬੰਦੇ ਕੋਲੇ। ਮੁਲਾਜ਼ਮ ਵੀ ਹੱਸੀ ਜਾਂਦੇ ਆ ਭਰਾਵਾ ਤੇਰੇ ਤੇ।
ਕਲਾਕਾਰੀ ਕਰ ਲੈ ਜਾ ਕੇ।
ਹੰਸਰਾਜ ਹੰਸ ਜੀ, ਇਹ ਤੁਸੀਂ ਅੰਗਰੇਜ਼ਾਂ ਦੇ ਟੋਡੀ ਹੋ, ਤੁਸੀਂ ਅੰਗਰੇਜ਼ਾਂ ਦੇ ਟੋਡੀ ਹੋ, ਵੱਡੇ ਫਾਰਮ ਥੋਥੇ ਵੜਨੇ ਆ, ਤੁਸੀਂ ਫਾਰਮ ਬਣਾਉਣਾ ਚਾਹੁੰਦੇ
ਆ ਝੰਡੀ ਵਾਲੇ ਨੂੰ ਕਹੀ ਮੜੇ ਬਾਬੇ ਨੂੰ ਕਹੀ ਝੰਡੀ ਪਾਸੇ ਕਰ। ਬਾਬਾ
ਬਾਬਾ ਜੀ, ਬਾਬਾ ਜੀ,
ਜ਼ਮੀਨਾਂ ਦਾ।
ਬਾਬਾ, ਆ ਝੰਡੀ ਤਾਂ ਮਾੜੇ ਪਾਸੇ ਕਰੀ, ਪਾਸੇ ਕਰੀ।
ਤਾਂ ਚੱਕ ਲੈ, ਰੱਖ ਲੋ, ਰੱਖ ਲੋ,
ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜਿਹੀ ਨਿਮਰਤਾ ਵਾਲੀ ਰੱਖੀਏ। ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ ਤੁਹਾਡੇ ਤੋਂ?
ਨਹੀਂ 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 ਨਾ Hans Raj Hans ਨੂੰ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ, ਨਾ ਨਾ, ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ, ਸਾਡੀ ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਮੈਂ ਉਹੀ ਗੱਲ ਕਰਦਾ, ਉਹ ਜਦੋਂ ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ, ਘਬਰਾਹਟ।
ਇੱਕੋ ਗੱਲ ਦਾ ਦੋ ਸ਼ਬਦਾਂ 'ਚ, ਦੋ ਸ਼ਬਦਾਂ 'ਚ ਭਾਸ਼ਣ। ਨਹੀਂ ਨਹੀਂ, ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ।
ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਜੇ ਆਪਾਂ ਹਾਂਜੀ
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ, ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ? ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ ਤੇ ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਹਾਂਜੀ ਜੀ ਜੀ।
ਇਹ।